ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ ਪੰਜਾਬ।
ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਲੋਕਾਂ ਵਾਸਤੇ ਲਿਆਂਦੀਆਂ ਜਾ ਰਹੀਆਂ ਨੇ, ਤਾਂ ਜੋ ਲੋਕਾਂ ਨੂੰ ਦਫ਼ਤਰਾਂ ਵਿੱਚ ਖੱਜਲ ਖੁਆਰ ਨਾ ਹੋਣਾ ਪਵੇ। ਤਾਂ ਉਸ ਦੇ ਲੜੀ ਤਹਿਤ ਇੱਥੇ ਆਪ ਦੀ ਸਰਕਾਰ ਤੇ ਆਪ ਦੇ ਦੁਆਰ ਦੇ ਤਹਿਤ ਇੱਥੇ ਕੈਂਪ ਲੱਗਾ, ਜਿੱਥੇ ਕਿ ਐਮਐਲਏ ਡਾਕਟਰ ਅਜੇ ਗੁਪਤਾ ਪਹੁੰਚੇ ਹੋਏ ਨੇ। ਡਾਕਟਰ ਸਾਹਿਬ, ਇਹ ਜਿਹੜਾ ਕੈਂਪ ਲੱਗਾ, ਕਿੰਨਾ ਕੁ ਫਾਇਦਾ ਲੋਕਾਂ ਨੂੰ ਹੋ ਰਿਹਾ ਜੀ?
ਦੇਖੋ ਜੀ, ਕਾਫੀ ਫਾਇਦਾ ਇਹਦੇ 'ਚ। ਸਰਕਾਰ ਤੁਹਾਡੇ ਦੁਆਰ ਜਿਹੜਾ ਹੈ, ਅਨਪ੍ਰੈਸੀਡੈਂਟਡ ਹੈ, ਨੈਵਰ ਸੀਨ ਬਿਫੋਰ ਵਨ ਥ੍ਰੀ। ਸੋ ਇਸ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਦੇ ਜਿਹੜੇ ਕੈਂਪ ਆ ਆਰਗੇਨਾਈਜ਼ ਨਹੀਂ ਕੀਤੇ। ਇਹ ਇਹ ਵਿਜ਼ਨ ਹੈ ਸਾਡੇ ਸੀਐਮ ਸਾਹਿਬ ਦਾ ਕਿ ਸਰਕਾਰ ਜਿਹੜੀ ਆ ਲੋਕਾਂ ਕੋਲ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੇ, ਉਹਨਾਂ ਦੇ ਮੁਸ਼ਕਲਾਂ ਦੇ ਹੱਲ ਕੱਢੇ। ਸੋ ਇੱਥੇ ਅੱਜ ਅਸੀਂ ਆਰਗੇਨਾਈਜ਼ ਕੀਤਾ ਕੈਂਪ, ਕਾਫੀ ਲੋਕ ਆ ਰਹੇ ਆ ਔਰ ਤਕਰੀਬਨ ਤੇਰਾਂ ਤਰ੍ਹਾਂ ਦੇ ਡਿਪਾਰਟਮੈਂਟ ਜਿਹੜੇ ਆ, ਤੇਰਾਂ, ਉਹ ਇੱਥੇ ਆਏ ਆ। ਉਹ 'ਚ ਬਰਥ ਐਂਡ ਡੈਥ ਹੈ, ਪੈਨਸ਼ਨ ਹੈ, ਉਹਦੇ 'ਚ ਪੀਐਸਪੀਸੀਐਲ ਹੈ, ਉਹਦੇ 'ਚ ਕੋਈ ਕਹਿ ਲਓ ਕਿ ਕਿਸੇ ਦੀ ਜਿਹੜੇ ਵਾਟਰ ਸਪਲਾਈ ਦੀ ਪ੍ਰੋਬਲਮ ਹੈ, ਕਿਸੇ ਦੀ ਬਿਜਲੀ ਦੇ ਮੀਟਰ ਦੀ ਪ੍ਰੋਬਲਮ ਹੈ। So different kind of departments ਇੱਥੇ ਆਏ ਆ ਔਰ ਸਾਰੇ ਜਿਹੜੇ ਆ ਲੋਕ ਉਹ ਇੱਥੇ, ਮੈਂ ਪੁੱਛਿਆ ਵੀ ਹੈ ਲੋਕਾਂ ਨੂੰ, ਲੋਕ ਬੜੇ ਖੁਸ਼ ਨੇ, ਸਰਕਾਰ ਤੋਂ ਬੜੇ ਖੁਸ਼ ਨੇ। ਬਾਲਿਆਂ ਦੀਆਂ ਛੱਤਾਂ ਦਾ ਜਿਹੜਾ ਡਿਪਾਰਟਮੈਂਟ ਹੈ ਪੀ ਐਮ ਏ ਵਾਈ, ਉਹ ਵੀ ਇੱਥੇ ਆਇਆ। ਸੋ ਲੋਕ ਆ ਰਹੇ ਆ। ਅਸੀਂ ਇਹ ਜਿਹੜਾ ਕੈਂਪ ਹੈ, ਨੈਕਸਟ ਟਾਈਮ ਕੋਸ਼ਿਸ਼ ਕਰਾਂਗੇ ਕਿ ਇਹਦੀ ਐਡਵਰਟਾਈਜ਼ਮੈਂਟ ਜਿਹੜੀ ਹੈ ਉਹ ਦਸ ਦਿਨ ਪਹਿਲੇ ਸ਼ੁਰੂ ਕਰ ਦਈਏ।
ਬਿਲਕੁਲ ਬਿਲਕੁਲ, ਕਿਉਂਕਿ ਲੋਕਾਂ ਨੂੰ ਸ਼ਾਇਦ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ, ਇਸ ਕਰਕੇ ਲੋਕ ਜ਼ਿਆਦਾ ਨਹੀਂ ਪਹੁੰਚੇ ਹੋਏ ਕੈਂਪ 'ਚ।
ਹਾਂ, ਅਵੇਅਰਨੈਸ ਘੱਟ ਹੈ। ਅਵੇਅਰਨੈਸ ਕੈਂਪ ਸਹੀ ਲਗਾਵਾਂਗੇ, ਉਹਦੇ ਵਿੱਚ ਡਿਫਰੈਂਟ ਜਿਹੜੇ ਮੈਥਡਸ ਨੇ, ਮੰਦਰਾਂ 'ਚ, ਗੁਰਦੁਆਰਿਆਂ 'ਚ ਅਨਾਉਂਸਮੈਂਟਸ ਕਰਾਵਾਂਗੇ, ਸਿਟੀ ਕੇਬਲ ਦੇ ਉੱਤੇ, ਦੂਸਰੇ ਮੀਡੀਆ ਤੇ ਅਸੀਂ ਇਹਦੀ ਐਡਵਰਟਾਈਜ਼ਮੈਂਟ ਦੇਵਾਂਗੇ ਤਾਂ ਜੋ ਮੈਕਸੀਮਮ ਲੋਕ ਜਿਹੜੇ ਆ ਇਹਦਾ ਬੈਨੀਫਿਟ ਚੱਕ, ਕਿਉਂਕਿ ਮਸ਼ੀਨਰੀ ਤੇ ਸਾਰੀ ਆਈ ਸਰਕਾਰ ਦੇ, ਆਂਗਣਵਾੜੀ ਵਾਲੇ ਆਏ ਆ, ਸਿਵਲ ਸਰਜਨ ਆਫਿਸ ਤੋਂ ਆਏ ਆ, ਹਾਂਜੀ, ਲੇਬਰ ਡਿਪਾਰਟਮੈਂਟ ਵੀ ਹੈ, ਪੁਲਿਸ ਡਿਪਾਰਟਮੈਂਟ ਵੀ ਹੈ, ਕਾਫੀ ਡਿਪਾਰਟਮੈਂਟ, ਤੇਰਾਂ ਡਿਪਾਰਟਮੈਂਟ, ਮਗਰ ਜਿੰਨੇ ਲੋਕਾਂ ਨੂੰ ਆਉਣਾ ਚਾਹੀਦਾ ਸੀ ਉਹ ਘੱਟ ਹੈ।
ਰੈਵਨਿਊ ਡਿਪਾਰਟਮੈਂਟ ਵੀ ਆਇਆ, ਰੈਵਨਿਊ।
ਸੋ ਮੈਂ ਜਿਹੜੇ ਏਡੀਸੀ ਸਾਹਿਬ ਨੇ ਨਿਕਾਸ ਜੀ, ਉਹਨਾਂ ਨੂੰ ਵੀ ਕਿਹਾ ਕਿ ਸਾਨੂੰ ਮਿਨੀਮਮ ਦਸ ਦਿਨ ਪਹਿਲੇ ਦੱਸੋ ਕਿ ਅਸੀਂ ਇਸ ਦਿਨ ਜਿਹੜਾ ਕੈਂਪ ਲਗਾਉਣ ਜਾ ਰਹੇ, ਤਾਂ ਜੋ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਔਰ ਲੋਕ ਇਹਦਾ ਬੈਨੀਫਿਟ ਚੱਕ ਸਕਣ।
ਇਹ ਕਿੰਨੇ ਸਮੇਂ ਬਾਅਦ ਲੱਗਦਾ ਜੀ? ਕੋਈ ਹੈ, ਕੋਈ ਡੇਟ ਹੈ ਇੱਥੇ ਕੋਈ
ਕੋਈ ਫਿਕਸਡ ਨਹੀਂ ਹੈ, ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਹਾਂ ਮਹੀਨੇ 'ਚ ਇੱਕ ਕੈਂਪ ਜਿਹੜਾ ਹੈ ਆਰਗੇਨਾਈਜ਼ ਕੀਤਾ ਜਾਏ।
ਵਿਧਾਨ ਸਭਾ ਹਲਕਾ ਵਾਈਜ਼?
ਹਾਂਜੀ ਹਾਂਜੀ, ਨਹੀਂ, ਹਰ ਵਿਧਾਨ ਸਭਾ ਹਲਕੇ 'ਚ ਮਹੀਨੇ 'ਚ ਇੱਕ ਕੈਂਪ ਜਿਹੜਾ ਆਰਗੇਨਾਈਜ਼ ਹੋਵੇ।
ਜੀ ਜੀ। ਇਹ ਲੋੜ ਕਿਉਂ ਪਈ? ਕਿਉਂਕਿ ਸਰਕਾਰੀ ਦਫ਼ਤਰ ਵਿੱਚ ਸਰਕਾਰੀ ਜਿਹੜੇ ਕਰਮਚਾਰੀ ਨੇ ਉਹ ਅਵੇਲੇਬਲ ਨਹੀਂ ਮਿਲਦੇ, ਕੀ ਲੋੜ ਕਿਉਂ ਪਈ ਐਸੇ ਕੈਂਪਾਂ ਦੀ ਲਗਾਉਣ ਦੀ ਸਰ?
ਲੋੜ ਨਵੀਂ ਤਰ੍ਹਾਂ ਦੀ ਇੱਕ ਐਕਸਰਸਾਈਜ਼ ਹੈ ਇਹਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਹਿ ਕੇ ਆਈ ਸੀ ਕਿ ਅਸੀਂ ਲੋਕਾਂ ਨੂੰ ਜਿਹੜੀਆਂ ਵੱਧ ਤੋਂ ਵੱਧ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਉਸੇ ਜਿਹੜਾ ਸਾਡਾ ਟਾਰਗੇਟ ਸੀਗਾ, ਜਿਹੜਾ ਸਾਡਾ ਵਿਜ਼ਨ ਸੀਗਾ ਸਾਡੇ ਸੀਐਮ ਸਾਹਿਬ ਦਾ, ਉਸ ਵਿਜ਼ਨ ਦੇ ਮੱਦੇਨਜ਼ਰ ਜਿਹੜਾ ਉਹ ਇੱਥੇ ਅਸੀਂ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਔਰ ਲੋਕ ਜਿਹੜੇ ਵਿਚਾਰੇ ਨਹੀਂ ਜਾ ਸਕਦੇ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਵਿੱਚ, ਪਤਾ ਨਹੀਂ ਲੱਗਦਾ ਉਹਨਾਂ ਨੂੰ, ਉਹਨਾਂ ਨੂੰ ਫੈਸਿਲਿਟੇਟ ਕਰਨ ਲਈ ਕਿ ਉਹ ਆਪਣੇ ਮੁਹੱਲੇ ਦੇ ਵਿੱਚ ਹੀ ਆ ਕੇ, ਆਪਣੇ ਘਰ ਦੇ ਕੋਲ ਹੀ ਆ ਕੇ ਜਿਹੜੀ ਕੋਈ ਉਹਨਾਂ ਦੀ ਮੁਸ਼ਕਿਲ ਆ ਉਹਦਾ ਹੱਲ ਕਢਾ ਸਕਣ। ਬਰਥ ਐਂਡ ਡੈਥ ਸਰਟੀਫਿਕੇਟ the we department ਇੱਥੇ ਆਇਆ। ਫਿਰ ਜਿਸ ਜਿਸ ਤਰ੍ਹਾਂ ਮੈਂ ਕਿ ਦੱਸਿਆ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾਲਾ ਵੀ ਹੈ, ਬਾਲਿਆਂ ਦੀਆਂ ਛੱਤਾਂ ਦਾ ਵੀ ਹੈ।
ਇਸੇ ਮੌਕੇ ਤੇ ਕੰਮ ਹੋ ਜਾਂਦਾ ਜੀ?
ਮੌਕੇ ਤੇ, ਬਿਲਕੁਲ ਮੌਕੇ ਤੇ ਹੋ ਜਾਂਦਾ। ਕਿਸੇ ਦੀ ਕਰੈਕਸ਼ਨ ਹੈ ਆਧਾਰ ਕਾਰਡ ਦੀ, ਕਿਸੇ ਦਾ ਆਧਾਰ ਕਾਰਡ ਨਹੀਂ ਬਣਿਆ, ਨਵਾਂ ਬਣਨਾ, ਸੋ there are
ਇਹ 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 ਤਾਂ ਨਹੀਂ ਵੀ ਕੈਂਪ ਚ ਆਉਣ ਤੋਂ ਬਾਅਦ ਫਿਰ ਚੱਕਰ ਲਗਾਉਣੇ ਪੈਣ ਲੋਕਾਂ ਨੂੰ?
ਨਹੀਂ ਨਹੀਂ, ਇੱਥੇ ਹੀ ਇੱਥੇ ਹੀ ਹੋਏਗਾ ਔਰ ਇੱਥੇ ਹੀ ਔਨ the spot ਹੀ ਉਹਦਾ ਸੋਲੂਸ਼ਨ ਕਰਕੇ ਉਹਦੀ ਉਹਨਾਂ ਨੂੰ ਜਿਹੜੀ ਹੈ ਇੱਕ ਐਕਨੋਲਜਮੈਂਟ ਦੇ ਦਿੱਤੀ ਜਾਏ।
ਤਾਂ ਬਿਲਕੁਲ ਜੀ, ਔਨ the spot ਜਿਹੜਾ ਕਿ ਇਸ ਦਾ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਕੇ ਇੱਥੇ ਹੀ ਜਿਹੜੀ ਕਿ ਉਹਨਾਂ ਨੂੰ ਲੋਕਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨਵਾਂ ਉਪਰਾਲਾ, ਨਿਵੇਕਲਾ ਉਪਰਾਲਾ ਕੀਤਾ, ਜਿੱਥੇ ਕਿ ਤੁਹਾਨੂੰ ਦਿਖਾ ਦਿੰਦੇ ਆ ਤੇਰਾਂ ਦੇ ਕਰੀਬ ਜਿਹੜੇ ਕਿ ਇੱਥੇ ਡਿਪਾਰਟਮੈਂਟ ਨੇ, ਵਿਭਾਗ ਨੇ, ਜਿੱਥੇ ਕਿ ਬਾਲ ਵਿਕਾਸ ਪ੍ਰੋਜੈਕਟ, ਡਿਪਾਰਟਮੈਂਟ ਹੈ, ਨਾਲ ਪੈਨਸ਼ਨਾਂ ਦਾ ਵਿਭਾਗ ਵੀ ਨਾਲ ਇੱਥੇ, ਜਿੱਥੇ ਕਿ Camp ਲੱਗਾ ਹੋਇਆ, ਜਿੱਥੇ ਕਿ- ਕਿਸੇ ਨੂੰ ਪੈਨਸ਼ਨ ਦੀ ਦਿੱਕਤ ਆ ਰਹੀ ਹੈ, ਪੈਨਸ਼ਨ ਨਹੀਂ ਲੱਗ ਪਾ ਰਹੀ, ਤਾਂ ਇੱਥੇ ਪਹੁੰਚ ਕੇ ਆਪਣੀ ਪੈਨਸ਼ਨ ਵੀ ਲਗਵਾ ਸਕਦੇ ਨੇ। ਨਾਲ ਨਾਲ ਅ, ਸਾਂਝ ਕੇਂਦਰ ਵੀ ਇੱਥੇ ਹੀ ਹੈ। ਪੁਲਿਸ ਨਾਲ ਸੰਬੰਧਿਤ ਕੋਈ ਦਿੱਕਤ ਹੈ ਤਾਂ ਲੋਕ ਇੱਥੇ ਪਹੁੰਚ ਸਕਦੇ ਨੇ ਇਸ ਕਾਊਂਟਰ ਤੇ ਤੇ ਆਪਣੇ ਜੋ ਵੀ ਦਿੱਕਤਾਂ ਨੇ, ਸਮੱਸਿਆਵਾਂ ਨੇ, ਉਹਦਾ ਹੱਲ ਕਰਵਾ ਸਕਦੇ ਨੇ। ਨਾਲ Punjab State Power Corporation Limited ਦਾ ਵੀ ਜਿਹੜਾ ਕਿ ਇੱਥੇ ਡੈਸਕ ਲੱਗਾ ਹੋਇਆ ਹੈ, ਜਿੱਥੇ ਕਿਸੇ ਨੂੰ ਕੋਈ ਅ, ਦਿੱਕਤ ਹੈ ਬਿਜਲੀ ਦੇ ਬਿੱਲਾਂ ਬਾਰੇ ਤਾਂ ਉਹ ਵੀ ਇੱਥੇ ਪਹੁੰਚ ਕੇ ਆਪਣੇ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਉਹਨਾਂ ਦਾ ਹੱਲ ਕਰਵਾ ਸਕਦੇ ਨੇ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜੇ ਕਿ ਬਾਲਿਆਂ ਦੀ ਛੱਤਾਂ ਦੇ ਮਕਾਨ ਹੁੰਦੇ ਨੇ, ਉਹਨਾਂ ਵਾਸਤੇ ਵੀ ਪੈਸੇ ਦਿੱਤੇ ਜਾਂਦੇ ਨੇ, ਕਰੀਬ ਕਰੀਬ ਪੌਣੇ ਦੋ ਲੱਖ ਰੁਪਇਆ ਦਿੱਤਾ ਜਾਂਦਾ ਹੈ। ਉਹਨਾਂ ਦੀ ਫਾਈਲਸ ਵੀ ਇੱਥੇ ਜਿਹੜੀ ਕਿ ਉਹ ਵਾਚੀ ਜਾ ਰਹੀਆਂ ਨੇ ਤੇ ਬਹੁਤ ਸਾਰੇ ਇੱਥੇ ਡਿਪਾਰਟਮੈਂਟ ਨੇ ਜਿੱਥੇ ਕਿ ਅ, ਲੋਕਾਂ ਦੇ ਮੌਕੇ ਤੇ ਹੀ ਜਿਹੜੇ ਕਿ ਸਮੱਸਿਆਵਾਂ ਦੇ ਨਿਪਟਾਰੇ ਕੀਤੇ ਜਾਂਦੇ ਨੇ ਔਰ ਲੋਕਾਂ ਨੂੰ ਕਾਫੀ ਫਾਇਦਾ ਵੀ ਹੋ ਰਿਹਾ ਇਹਨਾਂ ਕੈਂਪਸ ਦਾ ਔਰ ਲੋਕ ਇੱਥੇ ਪਹੁੰਚੇ ਵੀ ਹੋਏ ਨੇ। ਮੈਮ, ਕੀ ਕੰਮ ਕਰਵਾਉਣ ਵਾਸਤੇ ਪਹੁੰਚੇ ਮੈਮ ਇੱਥੇ?
ਦੇਖੋ, ਮੈਂ ਨਹੀਂ ਬੋਲਣਾ।
ਅ, ਚਲੋ ਜੀ, ਅ, ਹੋਰ ਕਿਸੇ ਨਾਲ ਗੱਲਬਾਤ ਕਰ ਲੈਂਦੇ ਆ ਜ਼ਰੂਰ। ਅ, ਜੀ ਸਰ, ਕੀ ਕੰਮ ਕਰਵਾਉਣ ਵਾਸਤੇ ਪਹੁੰਚੇ ਹੋ ਜੀ?
आधार कार्ड बनाना।
अच्छा।
हाँ जी।
तो काम हो रहा है यहाँ पे?
हाँ जी, हाँ जी।
कितना बेनिफिशियल है, कितना फायदा हो रहा है, कितनी राहत है यहाँ पे पहुँच के?
बहुत राहत है, बहुत राहत है, हाँ जी।
अच्छा अच्छा ਉਪਰਾਲਾ ਹੈ ये सरकार का।
हाँ जी, हाँ जी।
ਤਾਂ ਬਿਲਕੁਲ ਜੀ, ਅ, ਜਿਹੜੇ ਲੋਕ ਇੱਥੇ ਪਹੁੰਚੇ ਨੇ ਉਹਨਾਂ ਨੂੰ ਵੀ ਰਾਹਤ ਜਿਹੜੀ ਕਿ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਔਰ ਵਧੀਆ ਉਪਰਾਲਾ ਦੱਸਿਆ ਜਾ ਰਿਹਾ ਹੈ, ਕਿਉਂਕਿ ਅ, ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੀ ਖੱਜਲ ਖੁਆਰੀ ਤੋਂ ਨਿਜਾਤ ਦਿਵਾਉਣ ਵਾਸਤੇ ਅਜਿਹੇ ਉਪਰਾਲੇ ਕੀਤੇ ਜਾ ਰਹੇ ਨੇ, ਜਿੱਥੇ ਕਿ ਇੱਕੋ ਛੱਤ ਹੇਠਾਂ ਬਹੁਤ ਸਾਰੇ ਸਰਕਾਰੀ ਵਿਭਾਗਾਂ ਦੇ ਕਰਮਚਾਰੀ, ਅਧਿਕਾਰੀ ਇੱਥੇ ਬੈਠਦੇ ਨੇ, ਤਾਂ ਜੋ ਜਿਹੜੇ ਵੀ ਲੋਕਾਂ ਦੀਆਂ ਇਹਨਾਂ ਵਿਭਾਗਾਂ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੇ, ਦਿੱਕਤਾਂ ਨੇ, ਉਹ ਇੱਥੇ ਕੈਂਪਾਂ ਵਿੱਚ ਮੌਕੇ ਤੇ ਹੀ ਹੱਲ ਕਰਵਾ ਸਕਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।